ਇਸ ਵੇਲੇ ਕਾਫੀ ਜ਼ਿਆਦਾ ਗਰਮਾ ਗਰਮੀ ਜੋਸ਼ ਦੇ ਵਿੱਚ ਇਸ ਵੇਲੇ ਗੱਲ ਚੱਲ ਰਹੀ ਹੈ। ਤੁਹਾਨੂੰ ਦਿਖਾਣਾ ਚਾਹਾਂਗੇ ਲਾਈਵ ਜਿਹੜੀਆਂ ਤਸਵੀਰਾਂ ਇਸ ਵੇਲੇ ਜਿਹੜੀਆਂ ਜੋ ਚੱਲ ਰਿਹਾ ਵੈ। ਤੁਸੀਂ DVR ਦਿਖਾ ਰਹੇ ਸੀਗੇ।
ਸਾਹਮਣੇ ਕਹਿਣਾ ਮੈਂ ਮੈਡਮ, ਜੇ ਮੇਰਾ ਨਾਂ ਨਾ ਇਨਸਾਫ ਹੋਇਆ ਤੇ ਮੈਂ ਇੱਥੇ ਦਵਾਈ ਲਿਆ ਕੇ ਇਹਨਾਂ ਦੇ ਸਾਹਮਣੇ ਖਾ ਕੇ ਮਰਨਾ। ਮੈਡਮ, ਵੇਖਿਓ ਸਹੀ ਦੀ ਬਣਦਾ ਕੀ ਇਹਨਾਂ ਦਾ। ਜੋ ਮੈਡਮ ਨੇ ਇਹਨੇ ਪੈਸੇ ਲਏ ਨਾ ਜੋ, ਮੈਡਮ ਵੇਖਿਓ ਤੇ ਸਹੀ ਬਣਦਾ ਕੀ ਆ। ਮੈਂ ਜਿਸ ਕੈਮਰੇ ਦੇ ਸਾਹਮਣੇ ਇਹ ਗੱਲ ਕਹਿਣ ਡਈ, ਮੈਂ ਕੱਲ ਨੂੰ ਦਵਾਈ ਲਿਆ ਕੇ ਖਾ ਕੇ ਇਹਨਾਂ ਦੇ ਸਿਰ ਚੜ ਕੇ ਮਰ ਜਾਣਾ ਵਾ। ਇਹ ਮੇਰੇ ਨਾ ਪੈਸੇ ਦੇਣ। ਮੇਰਾ ਮੈਡਮ 1 ਸਾਲ ਦਾ ਮੁੰਡਾ ਮੈਂ 19 ਸਾਲਾਂ ਦਾ ਕੀਤਾ ਅੱਜ, ਤੇ ਮੈਨੂੰ ਇਹਨਾਂ ਨੇ ਠੱਗੀ ਮਾਰ ਲਈ ਮੇਰੇ ਨਾਲ। ਹੱਦ ਹੋ ਗਈ ਇਹਨਾਂ ਵਾਲੀ। ਇਹ ਤੇ ਲੁਕ ਲੁਕਾ ਕੇ, ਮੂੰਹ ਲੁਕਾ ਕੇ ਬਹਿ ਗਏ। ਇਹਨਾਂ ਨੇ ਤਾਂ ਕਰ ਲਿਆ ਜੋ ਕਰਨਾ ਸੀ, ਤੇ ਇਹ ਮੇਰਾ ਤਾਂ ਕੁਛ ਨਾ ਰਹਿ ਗਿਆ। ਮੈਂ ਤੇ ਰੰਡੀ ਬੁੱਢੀ ਇੱਕ, ਘਰ ਗਹਿਣੇ ਲਾ ਕੇ ਮੈਡਮ ਮੈਂ ਇਹਨਾਂ ਨੂੰ ਪੈਸੇ ਦਿੱਤੇ ਹੈ, ਤੇ ਇਹਨਾਂ ਨੇ ਤਾਂ ਮੂੰਹ ਲੁਕਾਇਆ ਸਰ ਗਿਆ।
ਜੀ।
ਇਹਨਾਂ ਨੇ ਤਾਂ ਆਪਣੇ ਘਰ।
ਸੋ ਕਿਹੜੀ ਮੈਡਮ ਨੇ ਤੁਹਾਡੇ ਕੋਲ ਪੈਸੇ ਲਿੱਤੇ?
ਮੈਡਮ ਆ ਮੈਡਮ ਨਾਲ ਹੀ ਆ, ਮੈਡਮ ਨਾਲ ਹੀ ਆਹ ਫੋਨ ਕਰਦੀ ਹੁੰਦੀ ਸੀ, ਸਾਰਿਆਂ ਨੂੰ ਫੋਨ ਕਰਦੀ ਹੁੰਦੀ ਮੈਡਮ ਨੂੰ।
ਔਰ ਇਹਨਾਂ ਨੇ ਜਿਹੜੇ ਸਾਈਨ ਸੁਇਨ ਵੀ ਕੀਤੇ, ਉਹ ਤੁਹਾਡੇ ਕਾਗਜ਼ਾਂ ਤੇ ਇਹਨਾਂ ਦੇ ਸਾਈਨ ਸੀਗੇ?
ਹਾਂ, ਇਹਨਾਂ ਦੇ ਸਾਈਨ ਵਾ, ਇਹਨਾਂ ਦੇ ਨਾਂ ਮੁਸਕਾਨ ਮੈਡਮ ਇਹਦਾ ਨਾਂ ਹੀ ਆ।
ਜੀ। ਸੋ ਇਹ ਹੁਣ ਇਸ ਵੇਲੇ ਗੱਲ ਨਹੀਂ ਕਰ ਰਹੇ, ਉਸ ਵੇਲੇ ਤੁਹਾਡੇ ਨਾਲ ਕੋਈ ਗੱਲਬਾਤ ਕਰਦੇ ਸੀ ਕਿ ਨਹੀਂ ਕਰਦੇ?
ਹਾਂ ਮੈਡਮ, ਇਹੋ ਹੀ ਸਭ ਤੋਂ ਵੱਧ ਜ਼ਿਆਦਾ ਫੋਨ ਹੀ ਇਹੋ ਲਾਉਂਦੀ ਹੁੰਦੀ ਸੀ। ਮੈਡਮ ਟਿਕਟਾਂ ਹੋਣੀਆਂ, ਪੈਸੇ ਪਾ ਦਿਓ, ਮੈਡਮ ਟਿਕਟਾਂ ਹੋਣੀਆਂ, ਪੈਸੇ ਪਾ ਦਿਓ। ਘਰ ਗਹਿਣੇ ਰੱਖ ਕੇ ਫਿਰ ਇਹਨੂੰ ਪੈਸੇ ਪਾਏ। ਉਸ ਤੋਂ ਬਾਅਦ ਇਹਨੇ ਫੋਨ ਚੁੱਕਣਾ ਬੰਦ ਕਰ ਦਿੱਤਾ ਮੈਡਮ।
ਸੋ ਤੁਹਾਡੇ ਜਿਹੜੇ ਫੋਨ ਵਿੱਚ ਤੁਹਾਨੂੰ ਦਿਖਾਈ ਜਾਂਦੀ ਸੀ ਸਾਰੀ ਫੁਟੇਜ, ਜਿਸ ਵਿੱਚ ਤੁਹਾਡਾ ਵੀਜ਼ਾ ਦਿਖਾਇਆ ਜਾਂਦਾ ਸੀ, ਕੀ ਉਸ ਵਿੱਚ ਦਿਖਾਇਆ ਜਾਂਦਾ ਸੀ?
ਮੈਡਮ ਕਹਿੰਦੇ ਸੀ ਤੁਹਾਡਾ ਨਿਊਜ਼ੀਲੈਂਡ ਦਾ ਵੀਜ਼ਾ ਆ ਗਿਆ ਮਾਂ ਪੁੱਤਾਂ ਦਾ। ਮੈਡਮ ਇਹੋ ਹੀ ਮੈਡਮ ਸਾਨੂੰ ਡੀਲ ਕਰਦੀ ਸੀ, ਇਹੋ ਮੈਡਮ ਉੱਧਰ ਬਹਿੰਦੇ ਹੁੰਦੇ ਸੀ। ਆ ਮੈਡਮ ਤੁਸੀਂ ਮੁਬਾਰਕਾਂ ਤੁਹਾਨੂੰ, ਤੁਹਾਡਾ ਵੀਜ਼ਾ ਆ ਗਿਆ, ਤੁਸੀਂ ਪੈਕ ਕਰੋ ਆਪਣੇ ਟੈਚੀ ਪੈਕ ਕਰੋ, ਦੂਜਾ ਤੀਜਾ ਕਰੋ।
ਸੋ ਹੁਣ ਮੁਬਾਰਕਾਂ ਤੋਂ ਬਾਅਦ ਮਿਠਾਈ ਨਹੀਂ ਖਵਾ ਰਹੇ, ਗੱਲ ਨਹੀਂ ਕਰ ਰਹੇ ਤੁਹਾਨੂੰ?
ਹੈਂ ਹਾਂ ਮੈਡਮ, ਹੁਣ ਤੇ ਸਾਨੂੰ ਅਸੀਂ ਤੇ ਮਰਨ ਵਾਲੇ ਹੋਏ ਪਏ ਆ, ਅਸੀਂ ਤੇ ਪਾਣੀ ਦਾ ਘੁੱਟ ਨਹੀਂ ਪੀਣ ਡੇ। ਇਹ ਏਸੀਆਂ ਥੱਲੇ ਬੈਠੇ ਆ, ਲੁੱਕ ਜਾਂਦੇ ਆ ਕਦੀ ਇੱਧਰ ਨੂੰ ਕਦੀ ਇੱਧਰ ਨੂੰ, ਕਿ ਚੱਲ ਹੋ ਜਾਊਗਾ ਜੋ ਵੀ ਮਸਲਾ ਹੱਲ ਹੋ ਜਾਊਗਾ। ਮੈਡਮ ਮੈਂ ਕੈਮਰੇ ਦੇ ਸਾਹਮਣੇ ਆਨ ਹੋ ਕੇ ਕਹਿਣ ਡਈ, ਜੇ ਮੇਰਾ ਨਾ ਇਨਸਾਫ ਹੋਇਆ ਮੈਡਮ, ਮੈਂ ਕੱਲ ਨੂੰ ਦਵਾਈ ਖਾ ਕੇ ਇੱਥੇ ਮਰ ਜਾਣਾ। ਉੱਦਾਂ ਵੀ ਮੈਂ ਮਰਨਾ ਵਾ, ਕਿਉਂਕਿ ਮੇਰੇ ਪੱਲੇ ਤੇ ਹੁਣ ਕੁਛ ਨਹੀਂ ਰਹਿ ਗਿਆ। ਠੀਕ ਆ, ਜਿੱਥੇ ਮੇਰਾ ਉਹ ਛੱਡ ਕੇ ਚਲ ਗਿਆ ਨਾ, ਮੇਰਾ ਬੇਟਾ ਆਪੇ ਧੱਕੇ ਖਾ ਕੇ, ਬੇਟੇ ਨੂੰ ਵੀ ਲਿਆ ਕੇ ਇਹਨਾਂ ਦੇ ਸਿਰ ਚੜ ਕੇ ਦਵਾਈ ਖਾ ਕੇ ਨਾ ਨਾ ਮਰਵਾਇਆ ਤਾਂ ਕਹਿ ਦਿਓ ਤੁਸੀਂ ਮੈਨੂੰ।
ਜੀ। ਸੋ ਇਸ ਵੇਲੇ ਕਾਫੀ ਜ਼ਿਆਦਾ ਕਹਿ ਸਕਨੇ ਆ
ਇਹ ਨਾ ਸੋਚਿਓ ਵੀ ਖਰੇ ਮੀਡੀਆ ਦੇ ਸਾਹਮਣੇ।
ਜੀ, ਜੋ ਇਸ ਵੇਲੇ ਦੀ ਜਿਹੜੀ ਤਸਵੀਰਾਂ ਨੇ ਤੁਹਾਨੂੰ ਸਾਫ਼ ਦਿਖਾ ਰਹੇ ਹਾਂ, ਜਰਮਨ Immigration ਪ੍ਰਾਈਵੇਟ ਲਿਮਟਿਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਔਰ ਕਿਹਾ ਜਾ ਰਿਹਾ ਹੈ ਕਿ ਜਿਹੜੀਆਂ ਲਾਈਵ ਫੁਟੇਜ ਹੈ, ਜਿਹੜੀ ਕਿ DVR ਦੀ ਫੁਟੇਜ ਹੈ, ਉਹ ਵਿਖਾਈ ਜਾਏਗੀ ਔਰ DVR ਦੀ ਫੁਟੇਜ, ਸੋ DVR ਇੱਥੇ ਚੱਲ ਰਿਹਾ ਹੈ, ਤੁਹਾਨੂੰ ਦਿਖਾਣਾ ਚਾਹਾਂਗੇ। ਸੋ ਇਹ ਲਾਈਵ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ, ਮਗਰ ਇਸ DVR ਦੇ ਵਿੱਚ ਕਿਸ ਤਰ੍ਹਾਂ ਨਾਲ ਕੀ ਕੁਝ ਹੈ ਸਾਹਮਣੇ ਨਿਕਲ ਕੇ ਆਉਂਦਾ ਹੈ, ਉਹ ਦੇਖਣ ਵਾਲੀ ਗੱਲ ਹੋਏਗੀ। ਇਹ ਲਾਈਵ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਕਿਉਂਕਿ ਲੋਕਾਂ ਨਾਲ ਠੱਗੀਆਂ ਵੱਜ ਰਹੀਆਂ ਨੇ। Immigration ਦੇ ਨਾਮ ਤੇ, ਵਰਕ ਪਰਮਿਟ ਦੇ ਨਾਮ ਤੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ ਔਰ ਵੱਡੇ ਪੈਮਾਨੇ ਤੇ 1, 2, 5, 10, 15, 20 ਕੇਸ ਨਹੀਂ, ਬਲਕਿ 25, 50 ਕੇਸ ਨੇ ਅਜਿਹੇ ਜਿਹੜੇ ਲਗਾਤਾਰ ਲੋਕੀ ਤੰਗ ਹੋ ਰਹੇ ਨੇ। ਔਰ ਲੋਕ ਹੁਣ ਇਸ ਵੇਲੇ ਇੱਕ ਮਹਿਲਾ ਜਿਹੜੀ ਤੁਹਾਡੇ ਨਾਲ ਸੀਗੀ, ਉਹਨਾਂ ਨੇ ਸਾਡੇ ਇਸ ਵੀਡੀਓ ਤੇ ਲਾਈਵ ਕਹਿ ਦਿੱਤਾ ਕਿ ਉਹਨਾਂ ਨਾਲ ਇਨਸਾਫ ਜੇ ਨਹੀਂ ਹੁੰਦਾ ਤੇ ਉਹਨਾਂ ਨੇ ਦਵਾਈ ਪੀ ਕੇ ਮਰ ਜਾਣਾ।
ਬਿਲਕੁਲ ਮੈਡਮ, ਹੁਣ ਤੁਹਾਡੇ ਸਾਹਮਣੇ ਹੀ ਆ। ਇਹਨਾਂ ਨੇ ਪਹਿਲੋਂ ਕਿਹਾ ਵੀ ਡੀਵੀਆਰ ਦਿਖਾਉਣੇ ਆ ਤੇ ਹੁਣ ਸਾਰੇ ਮੁੱਕਰ ਗਏ ਡੀਵੀਆਰ ਦਿਖਾਉਣ ਤੋਂ ਵੀ।
ਹਾਂ,
ਉਹਨਾਂ ਦੇ ਥੱਪੜ ਵੀ ਮਾਰੇ ਗਏ ਆ, ਪੈਸੇ ਵੀ ਲੈ ਗਏ ਆ ਤੇ ਬੜਾ ਧੱਕਾ ਆ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜ਼ਰੂਰ ਧਿਆਨ ਦਿੱਤਾ ਜਾਵੇ।
ਸੋ ਨਹੀਂ, ਇਹਨਾਂ ਨਾਲ ਗੱਲ ਕਰਾਓ ਕਿ ਸਾਨੂੰ ਡੀਵੀਆਰ ਦਿਖਾ ਰਹੇ ਸੀ ਹੁਣੇ।
ਸੋ ਇਹਨਾਂ ਨੇ ਬਾਊਂਸਰ ਰੱਖੇ ਅੱਗੋਂ ਵੀ। ਕੋਈ ਨਹੀਂ, ਕੋਈ ਗੱਲ ਨਹੀਂ ਮੈਡਮ, ਗੱਲ ਕਰਨ ਦੀ ਲੋੜ ਨਹੀਂ। ਜਦੋਂ ਉਹਨਾਂ ਮਨਾ ਹੀ ਕਰਤਾ ਆਪਾਂ ਨੂੰ, ਫਿਰ ਕੀ ਲੋੜ ਹੈ ਆਪਾਂ ਨੂੰ ਐਵੇਂ ਟਾਈਮ ਖਰਾਬ ਕਰਨ ਦੀ?
ਉਹਨਾਂ ਦੇ ਕੋਲੋਂ ਅਸੀਂ ਇੱਕ ਵਾਰੀ ਲਾਈਵ ਜ਼ਰੂਰ ਪੁੱਛਣਾ ਚਾਹੁੰਦੇ ਹਾਂ ਕਿ ਦਿਖਾਣਗੇ ਕਿ ਨਹੀਂ ਦਿਖਾਣਗੇ।
ਰਹਿਣ ਦਿਓ। ਪਤਾ ਕੀ ਹੈ ਮੈਡਮ, ਆਪਾਂ ਇਹਨਾਂ ਦੇ ਚਲੋ ਇਹੋ ਪੁੱਛਗਿੱਛ ਕਰਨ ਆਏ ਹਾਂ। ਹੁਣ ਇਹਨਾਂ ਨੇ ਵਿਖਾਉਣ ਤੋਂ ਮਨਾ ਕਰ ਦਿੱਤਾ ਹੈ, ਗਲਤੀ ਦਾ ਅਹਿਸਾਸ ਉਹਨਾਂ ਨੂੰ ਹੋਇਆ ਹੈ।
ਜੀ
ਬਾਕੀ ਇਹ ਕਾਨੂੰਨ ਆਪਣੇ ਹੱਥ 'ਚ ਨਹੀਂ ਆਪਾਂ ਲੈਣਾ, ਇਹ ਹੁਣ ਪੁਲਿਸ ਵਾਲੇ ਜਾਣਨ ਤੇ ਇਹ ਜਾਣਨ।
ਜੀ
ਆਪਾਂ ਲਾਈਵ ਦਿਖਾਤਾ, ਠੀਕ ਹੈ।
ਜੀ ਜੀ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਜੁੜ ਕੇ ਤੁਹਾਨੂੰ ਦਿਖਾਈਆਂ ਜਰਮਨ Immigration ਪ੍ਰਾਈਵੇਟ ਲਿਮਟਿਡ ਤੋਂ, ਜਿਸ ਤਰ੍ਹਾਂ ਨਾਲ ਦਰਵਾਜ਼ੇ ਲੌਕ ਕੀਤੇ ਗਏ ਸੀ ਇੱਥੋਂ ਦੇ, ਔਰ ਉਸ ਤੋਂ ਬਾਅਦ ਦੇਖ ਸਕਦੇ ਹੋ ਜੀ ਆਫਿਸ ਵਿੱਚ ਲਗਾਤਾਰ ਜਿਹੜਾ ਸਟਾਫ ਹੈ ਜੀ।
ਆਹ ਦਿਖਾਓ, ਆਹ ਦਿਖਾਓ।
ਫੇਸ ਨਾ ਦਿਖਾ, ਫੇਸ ਨਾ ਦਿਖਾ, ਫੇਸ ਨਾ ਦਿਖਾ, ਫੇਸ ਕਵਰ, ਫੇਸ। ਸੋ ਬਹੁਤ ਜ਼ਿਆਦਾ ਇਸ ਵੇਲੇ ਇਮੋਸ਼ਨਲ ਸਟੇਟ ਤੋਂ ਗੁਜ਼ਰ ਰਹੀਆਂ ਮਹਿਲਾਵਾਂ, ਜਿਨ੍ਹਾਂ ਦੇ ਨਾਲ ਕੱਲ ਜ਼ੋਰ ਜ਼ਬਰਦਸਤੀ ਕੀਤੀ ਗਈ, ਚਪੇੜਾਂ ਮਾਰੀਆਂ ਗਈਆਂ ਔਰ ਬਹੁਤ ਜ਼ਿਆਦਾ ਇਮੋਸ਼ਨਲ ਹੋ ਰਹੇ। ਵੇਖ ਸਕਦੇ ਹੋ ਕਿ ਇਮੋਸ਼ਨਲ ਇੱਕ ਕਹਿ ਸਕਨੇ ਐਡਾ ਵੱਡਾ ਟਰਾਮਾ ਹੈ ਜੀ, ਸਿਰ ਤੇ ਸਾਈਂ ਨਹੀਂ ਹੈ। ਇੱਕ ਬੱਚਾ ਹੈ ਜਿਸ ਦੇ ਉੱਤੇ ਇੱਕ ਆਸ ਸੀਗੀ ਕਿ ਬਸ ਵਿਦੇਸ਼ 'ਚ ਜਾ ਕੇ ਸੈਟਲ ਹੋ ਜਾਣਗੇ, ਮਗਰ ਉਹਨਾਂ ਦੇ ਨਾਲ ਹੁੰਦਾ ਕੀ ਹੈ, ਧੱਕਾ ਹੁੰਦਾ। ਉਸ ਤੋਂ ਬਾਅਦ ਚਪੇੜਾਂ ਮਾਰੀਆਂ ਜਾਂਦੀਆਂ ਨੇ, ਕਿਤੇ ਨਾ ਕਿਤੇ ਜਿਹੜੀ ਇੱਕ ਮਹਿਲਾ ਦੀ ਗਰਿਮਾ ਨੂੰ ਠੇਸ ਪਹੁੰਚਾਈ ਜਾਂਦੀ ਹੈ। ਔਰ ਇਸ ਵੇਲੇ ਬਸ ਸਿਰਫ ਔਰ ਸਿਰਫ ਤਾਲਿਆਂ ਤੋਂ ਇਲਾਵਾ ਜਾਂ ਗੱਲ ਨਾ ਕਰਨ ਤੋਂ ਇਲਾਵਾ ਕੋਈ ਹੋਰ ਦੂਸਰਾ ਜਵਾਬ ਨਹੀਂ ਮਿਲ ਰਿਹਾ। ਪ੍ਰਸ਼ਾਸਨ ਤੋਂ ਗੁਹਾਰ ਹੈ ਕਿ ਇਹ ਜਿੰਨੇ ਵੀ ਲੋਕ ਨੇ, ਜਿਹੜਾ ਨੈਕਸਸ ਹੈ, ਉਸ ਦੇ ਖਿਲਾਫ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਏ। ਔਰ ਅਸੀਂ ਇਹੀ ਚਾਹਾਂਗੇ ਕਿ ਮਹਿਲਾ ਦੇ ਨਾਲ ਔਰ ਜਿੰਨੇ ਵੀ ਲੋਕ ਨੇ, ਜਿੰਨੇ ਲੋਕਾਂ ਨੇ ਆਪਣਾ ਪੈਸਾ ਬਿਲਕੁਲ ਅੰਧ ਵਿਸ਼ਵਾਸ ਵਿੱਚ ਆ ਕੇ, ਬਿਲਕੁਲ ਅੱਖਾਂ ਤੇ ਪੱਟੀ ਬੰਨ੍ਹ ਕੇ ਵਿਸ਼ਵਾਸ ਕਰਕੇ ਪੈਸਾ ਜਿਹੜਾ ਇਹਨਾਂ ਨੂੰ ਦਿੱਤਾ ਹੈ, ਉਹ ਸਪੁਰਦ ਕੀਤਾ ਹੈ, ਉਹ ਇਹਨਾਂ ਨੂੰ ਉਹਨਾਂ ਦਾ ਵਾਪਸ ਮਿਲੇ। ਤੁਸੀਂ ਬਣੇ ਰਹੋ ਪੰਜਾਬ ਕੇਸਰੀ ਤੇ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਕਰੋ। ਬਣੇ ਰਹੋ ਪੰਜਾਬ ਕੇਸਰੀ ਤੇ, ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਤੁਹਾਡੇ ਦਿਲ ਦੀ ਧੜਕਣ।